ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਅਸੀਂ ਬੜੇ ਖੁਸ਼ੀ ਦੇ ਪਲਾਂ ਵਿੱਚ ਇਕੱਠੇ ਹੋਏ ਹਾਂ ਗਰਾਊਂਡ ਦੇ ਵਿੱਚ, ਸਵੇਰ ਦੀ ਸਭਾ ਦੇ ਵਿੱਚ ਜੋ ਰੋਜ਼ ਅਸੀਂ ਪਹੁੰਚਦੇ ਹਾਂ। ਸੋ ਅੱਜ ਸਾਡੇ ਇਲਾਕੇ ਦੀ ਮਾਣਮੱਤੀ ਸ਼ਖਸੀਅਤ ਸਰਦਾਰ ਗੁਰਪ੍ਰੀਤ ਸਿੰਘ ਜੀ ਅਣਖੀ, ਉਹਨਾਂ ਦਾ ਜਨਮ ਦਿਹਾੜਾ ਹੈ। ਸੋ ਜਨਮ ਦਿਨ ਦੀ ਖੁਸ਼ੀ ਵਿੱਚ ਸਾਰੇ ਗਰਾਊਂਡ ਦੇ ਵੱਲੋਂ ਅਸੀਂ ਉਹਨਾਂ ਨੂੰ ਮੁਬਾਰਕਬਾਦ ਦਿੰਦੇ ਹਾਂ। ਨਾਲ ਹੀ ਸਾਡੇ ਵੱਡੇ ਵੀਰ ਮੋਨੂ ਸ਼ਰਮਾ ਜੀ, ਉਹਨਾਂ ਦਾ ਵੀ ਜਨਮ ਦਿਨ ਹੈ। ਸੋ ਬਹੁਤ ਬਹੁਤ ਮੁਬਾਰਕਬਾਦ। ਸੋ ਗੁਰਪ੍ਰੀਤ ਸਿੰਘ ਜੀ ਅਣਖੀ ਜੋ ਕਿ ਦਬਲੇ ਕੁਚਲੇ ਲੋਕਾਂ ਦੀ ਆਵਾਜ਼ ਨੂੰ ਨਿਧੜਕ ਹੋ ਕੇ ਜੋ ਕਿ ਅਖਬਾਰਾਂ ਦੇ ਵਿੱਚ ਬੁਲੰਦ ਕਰਦੇ ਨੇ, ਔਰ ਅਸੀਂ ਕਾਮਨਾ ਕਰਦੇ ਹਾਂ ਕਿ ਆਉਣ ਵਾਲਾ ਸਮਾਂ ਚੜ੍ਹਦੀ ਕਲਾ ਵਾਲਾ ਹੋਵੇ। ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਨਿਆਸਰੇ ਦਬਲੇ ਕੁਚਲੇ ਲੋਕਾਂ ਦੀ ਆਵਾਜ਼ ਨੂੰ ਬੁਲੰਦ ਕਰਦੇ ਰਹਿਣਗੇ। ਔਰ ਸਾਡੀ ਟੀਮ ਇੱਥੇ ਜੋ ਗਰਾਊਂਡ ਦੀ ਟੀਮ ਹੈ, ਜੋ ਕਿ ਇੱਥੇ ਸਾਡੇ ਕੋਚ ਜੀ ਅਰਸ਼ ਗੁਰੂ ਜੀ, ਸੋ ਇਹਨਾਂ ਨੂੰ ਵੀ ਮੈਂ ਕਹੂੰ ਵੀ ਦੋ ਸ਼ਬਦ ਉਹ ਵੀ ਬੋਲਣ 1 ਮਿੰਟ ਦੇ ਲਈ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕ। ਤੇ ਮੋਨੂ ਸ਼ਰਮਾ ਜੀ ਨੂੰ, ਇਹ ਸਾਡੇ ਪਰਿਵਾਰ ਦੇ ਹਿੱਸਾ ਨੇ, ਬੱਚੇ ਨੇ, ਮੇਰੇ ਤੋਂ ਵੱਡੇ ਵੀ ਨੇ, ਤੇ ਪਰ ਬਹੁਤ ਬਹੁਤ ਜ਼ਿਆਦਾ ਮੁਬਾਰਕਾਂ ਅਣਖੀ ਜੀ। ਸਾਰੇ ਜਣੇ ਕਲੈਪਿੰਗ ਕਰੋ ਜੀ।
ਹਾਂਜੀ।
Happy birthday.
ਹਾਂਜੀ, ਸਤਿ ਸ਼੍ਰੀ ਅਕਾਲ। ਅੱਜ ਗੁਰਪ੍ਰੀਤ ਸਿੰਘ ਅਣਖੀ ਦਾ ਜਨਮ ਦਿਨ ਹੈ। ਸਾਡੇ ਵੱਲੋਂ, ਸਾਡਾ ਗੁਰੂ ਅਰਸ਼ ਜੀ ਵੱਲੋਂ ਜੋ ਟੀਮ ਹੈ, ਗਰਾਊਂਡ ਦੇ ਵਿੱਚ ਜਨਮ ਦਿਨ ਮਨਾਇਆ ਜਾ ਰਿਹਾ। ਅਸੀਂ ਗੁਰਪ੍ਰੀਤ ਅਣਖੀ ਨੂੰ ਅੱਜ ਮੁਬਾਰਕਬਾਦ ਦਿੰਦੇ ਹਾਂ।